ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਠੀਕ ਠਾਕ ਹਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਵਾ, ਤੁਹਾਡੇ ਅੱਗੇ ਰਿਕਵੈਸਟ ਆ ਮੇਰੀ, ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਕਿ ਜਿੰਨਾ ਕੀ ਹੋ ਸਕਦਾ ਕਿਸੇ ਦੀ ਮਦਦ ਹੋ ਜਾਵੇ। ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਨਾ ਤੇ ਹੈਲਪ ਵੀ ਕਰ ਸਕਦਾ ਹੋਵੇ ਜਿਹੜਾ, ਉਹ ਹੈਲਪ ਵੀ ਕਰ ਸਕਦਾ ਵਾ। ਸੋ ਇਹ ਵੀਡੀਓ ਇੱਦਾਂ ਕਿ ਮੈਂ ਅੱਜ ਬੇਟੇ ਦੇ ਸਕੂਲ ਗਈ ਤੇ ਉੱਥੇ ਫੀਸਾਂ ਦੀ ਡਿਸਕਸ਼ਨ ਚੱਲਦੀ ਪਈ। ਕੁਛ ਪੇਰੈਂਟਸ ਇੱਦਾਂ ਦੇ ਆਏ ਜਿਨ੍ਹਾਂ ਨੂੰ ਛੁੱਟੀਆਂ ਦਾ ਕੰਮ ਨਹੀਂ ਸੀ ਮਿਲਿਆ, ਕਿ ਉਹਨਾਂ ਨੂੰ ਟੀਚਰਸ ਨੇ ਕਿਹਾ ਸੀ ਕਿ ਆਪਣੀ ਫੀਸਾਂ ਜਮ੍ਹਾਂ ਕਰਵਾਓ ਤੇ ਛੁੱਟੀਆਂ ਦਾ ਕੰਮ ਲੈ ਜਾਓ। ਸੋ ਇੱਦਾਂ ਵਾ ਕਿ ਇੱਕ ਮਾਤਾ ਜੀ ਬਜ਼ੁਰਗ ਆ ਤੇ ਉਹ ਆਏ ਫੀਸ ਵਾਸਤੇ, ਉਹ ਤੇ ਉਹਨਾਂ ਨੂੰ ਜਦੋਂ ਕੰਮ ਨਹੀਂ ਮਿਲਿਆ ਫੀਸ, ਉਹਨਾਂ ਨੇ ਬੜੇ ਤਰਲੇ ਕੱਢੇ ਕਿ ਮੈਂ ਨਹੀਂ ਦੇ ਸਕਦੀ। ਸੋ ਉਹਨਾਂ ਨੇ ਕਾਫੀ ਮਿੰਨਤਾਂ ਤਰਲਿਆਂ ਤੋਂ ਬਾਅਦ ਆ ਪ੍ਰਿੰਸੀਪਲ ਮੈਮ ਨੇ ਉਹਨਾਂ ਨੂੰ ਹੋਮਵਰਕ ਦੇ ਦਿੱਤਾ ਤੇ ਮਾਤਾ ਜੀ ਸਾਡੇ ਲਾਗੇ ਬੈਠੇ ਤੇ ਮੇਰੀ ਇੱਕ ਫਰੈਂਡ ਤੇ ਮੈਂ ਬੈਠੀਆਂ ਸੀ। ਮਾਤਾ ਜੀ ਸਾਡੇ ਲਾਗੇ ਬੈਠੇ, ਮਾਤਾ ਜੀ ਨੇ, ਮੈਂ ਕੁਦਰਤੀ ਸਬੈਗੀ ਪੁੱਛ ਲਿਆ ਕਿ ਮਾਤਾ ਜੀ, ਕਿਉਂ ਨਹੀਂ ਤੁਸੀਂ ਫੀਸ ਦਿੱਤੀ ਹਾਲੇ ਤੱਕ, ਕਿੰਨੇ ਮਹੀਨੇ ਹੋ ਗਏ, ਤੇ ਬੱਚੇ ਦੀ ਇੱਕੋ ਵਾਰੀ ਜਮ੍ਹਾਂ ਕਰਵਾਉਣ ਦੀ ਜਗ੍ਹਾ ਤੇ ਵਧੀਆ ਵਾ ਕਿ ਤੁਸੀਂ ਥੋੜ੍ਹੀ ਥੋੜ੍ਹੀ ਫੀਸ ਜਮ੍ਹਾਂ ਕਰਵਾ ਦਿਓ। ਤੇ ਮਾਤਾ ਜੀ ਨੇ ਕੀ ਦੱਸਿਆ ਕਿ ਉਹਨਾਂ ਨੇ ਆਪਣੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਦੱਸੇ ਤੇ ਮਾਤਾ ਜੀ ਦਾ ਰੋਣ ਨਿਕਲ ਗਿਆ ਤੇ ਮੈਨੂੰ ਬੜਾ ਤਰਸ ਆਇਆ ਉਹਨਾਂ ਦੀ ਇਸ ਹਾਲਤ ਦੇ ਉੱਤੇ। ਤੇ ਮੈਨੂੰ ਫਿਰ ਇੱਦਾਂ ਵੀ ਇੱਕਦਮ ਵਿੱਚੋਂ ਮੈਨੂੰ ਲੱਗਾ ਕਿ ਕਈ ਲੋਕ ਇੱਦਾਂ ਵੀ ਕਰਦੇ ਕਿ ਫੀਸ ਨਹੀਂ ਦੇਣ ਦੇ ਬਦਲੇ ਕੁਛ ਵੀ ਇੱਦਾਂ ਮਤਲਬ ਕਹਿ ਦਿੰਦੇ ਕਿ ਸਾਡੇ ਕੋਲ ਫੀਸਾਂ ਨਹੀਂ ਆ ਜਾਂ ਇਹ ਆ ਉਹ ਆ, ਤੇ ਬਾਕੀ ਖਰਚੇ ਆਪਣੇ ਨੋਰਮਲੀ ਕਰਦੇ ਆ। ਪਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚਲੋ ਵੇਖਣਾ ਚਾਹੀਦਾ ਮਾਤਾ ਜੀ ਦਾ ਘਰ ਜਾ ਕੇ ਵੀ ਸਹੀ ਗੱਲ ਸੱਚ ਕਹਿੰਦੇ ਆ, ਕਿਉਂਕਿ ਮੇਰੀ ਪੁਰਾਣੀ ਆਦਤ, ਮੈਨੂੰ ਜਦੋਂ ਰਸਤੇ 'ਚ ਵੀ ਕੋਈ ਇੱਦਾਂ ਭਿਖਾਰੀ ਵਗੈਰਾ ਕੁਛ ਮਿਲਦਾ, ਕੁਛ ਇੱਦਾਂ ਕਹਿੰਦੇ ਆ, ਤੇ ਮੇਰੀ ਲਗਭਗ ਆਦਤ ਹੁੰਦੀ ਹੈ ਕਿ ਮੈਂ ਉਹਦੇ ਪਿੱਛੇ ਜਾ ਕੇ ਵੇਖਦੀ ਹੁੰਦੀ ਕਿ ਸੱਚ ਬੋਲਦਾ ਕਿ ਝੂਠ ਬੋਲਦਾ। ਜਿਹੜਾ ਦਾਨ ਪੁੰਨ ਆਪਾਂ ਉਹਨਾਂ ਨੂੰ ਕਰਨਾ ਉਹ ਤਾਂ ਕਰ ਦਈਦਾ ਪਹਿਲਾਂ ਹੀ, ਪਰ ਚੈੱਕ ਵੀ ਕਰੀਦਾ ਨਾਲ ਦੀ ਨਾਲ ਕਿ ਇਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ। ਤੇ ਪਰ ਮਾਤਾ ਜੀ ਦੇ ਘਰ ਜਾ ਕੇ ਮੇਰੇ ਮਨ ਨੂੰ ਇੰਨਾ ਕੁ ਦੁੱਖ ਹੋਇਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਹਾਲਤ ਇੰਨੀ ਉਹਨਾਂ ਦੀ ਮਾੜੀ ਸੀ। ਮਾਤਾ ਜੀ ਨੂੰ ਖੁਦ ਵੀ ਸਿਰ ਦੀ ਕੈਂਸਰ ਆ ਤੇ ਉਹਨਾਂ ਦੀ ਬੇਟੀ ਦਾ ਵੀ ਤਲਾਕ ਹੋਇਆ ਪਿਆ ਤੇ ਉਹਨਾਂ ਦੀ ਜਿਹੜੀ ਦੋਹਤੀ ਆ ਉਹ ਵੀ ਮਾਤਾ ਜੀ ਦੀ ਜ਼ਿੰਮੇਵਾਰੀ ਆ। ਜਿਹੜੇ ਬੱਚੇ ਉਹਨਾਂ ਦੇ ਛੋਟੇ ਛੋਟੇ ਬੱਚੇ ਆ, ਇੱਕ ਉਹਨਾਂ ਦੇ ਬੇਟੇ ਦਾ ਡਿਵੋਰਸ ਹੋ ਗਿਆ ਹੁਣ ਜੇ, ਕਿ ਘਰ ਦੀ ਗਰੀਬੀ ਵੇਖ ਕੇ ਉਹਨਾਂ ਦੀ ਨੂੰਹ ਵੀ ਛੱਡ ਕੇ ਚਲ ਗਈ ਹੈ ਤੇ ਬੇਟਾ ਜਿਹੜਾ ਉਹਨਾਂ ਦਾ ਇੱਕ ਵਾ ਉਹ ਨਸ਼ੇੜੀ ਆ, ਅਮਲੀ ਆ, ਬਿਲਕੁਲ ਨਸ਼ੇ ਦੀ ਭੇਟ ਚੜ੍ਹ ਚੁੱਕਾ ਹੈ। ਅਤੇ ਮਾਤਾ ਜੀ ਦੇ ਹਸਬੈਂਡ ਜਿਹੜੇ ਉਹ ਅੰਮ੍ਰਿਤਧਾਰੀ ਅੰਮ੍ਰਿਤਧਾਰੀ ਪਰਿਵਾਰ ਆ ਸਾਰਾ। ਮਾਤਾ ਜੀ ਦੇ ਹਸਬੈਂਡ ਜਿਹੜੇ ਆ ਉਹ ਵੀ ਉਹ ਪਾਠ ਪੂਜਾ ਕਰਦੇ ਆ, ਉਹ ਪਾਠ ਕਰ ਕਰਕੇ ਪਾਠਾਂ ਤੋਂ ਆਪਣਾ ਰੁਜ਼ਗਾਰ ਚਲਾਉਂਦੇ ਆ। ਜਿੰਨਾ ਹੋ ਸਕਦਾ ਉਹਨਾਂ ਕੋਲ ਉਹ ਆਪਣਾ ਖਰਚਾ ਪਾਣੀ ਕਰਦੇ ਆ। ਕਦੀ ਕਦੀ ਉਹਨਾਂ ਦੇ ਹਾਲਾਤ ਇੱਦਾਂ ਦੇ ਦੱਸੇ ਉਹਨਾਂ ਨੇ ਕਿ ਕੰਮ ਵੀ ਨਹੀਂ ਹੁੰਦਾ, ਪੈਸੇ ਵੀ ਨਹੀਂ ਹੁੰਦੇ, ਤੇ ਉਸ ਹਿਸਾਬ 'ਚ ਤੁਸੀਂ ਸੋਚ ਹੀ ਸਕਦੇ ਆ ਵੀ ਆਪਾਂ ਕਿੱਦਾਂ ਗੁਜ਼ਾਰਾ ਚਲਾਉਂਦੇ ਹੋਣਗੇ ਉਹ। ਸਾਰਿਆਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਆ, ਸਾਰਿਆਂ ਨੂੰ ਆਲਰੇਡੀ ਪਤਾ ਹੀ ਹੋਊਗਾ ਵੀ ਇਹੋ ਜਿਹੀ ਹਾਲਤ ਦੇ ਵਿੱਚ ਕੰਮ ਕਿਵੇਂ, ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਚੱਲਦਾ। ਸੋ ਛੋਟੇ ਛੋਟੇ ਬੱਚੇ ਸੰਭਾਲਣ ਦੀ ਜ਼ਿੰਮੇਵਾਰੀ ਮਾਤਾ ਜੀ ਦੇ ਉੱਤੇ ਆ। ਉੱਪਰੋਂ ਮਾਤਾ ਜੀ ਦੇ ਉੱਪਰ ਬਿਮਾਰੀ ਦੇ ਨਾਮ ਦੀ ਤਲਵਾਰ ਲਟਕਦੀ ਹੈ ਸਿਰ 'ਤੇ।
ਸੋ ਲਗਭਗ ਵੀ ਮਤਲਬ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਹੈਲਪ ਦੀ ਲੋੜ ਆ, ਨੀਡੀ ਪਰਿਵਾਰ ਆ। ਸੋ ਇਹਨਾਂ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣੀ, ਮੈਂ ਮਤਲਬ ਕਿ ਸ਼ੇਅਰ ਕਰਨ ਦਾ ਸੋਚਿਆ ਕਿ ਵੀਡੀਓ ਸ਼ੇਅਰ ਕਰਨੀ ਚਾਹੀਦੀ ਆ, ਹੋ ਸਕਦਾ ਕੋਈ ਹੈਲਪ ਲਈ ਅੱਗੇ ਆਵੇ। ਸੋ ਆਪਾਂ ਬਹੁਤ ਹੀ ਹੈਲਪ ਕਰਦੇ ਹਾਂ ਬਾਕੀ ਗਰੀਬ ਪਰਿਵਾਰਾਂ ਦੀ। ਸੋ ਕੁਦਰਤੀ ਕੁਛ ਨਾ ਕੁਛ ਮਤਲਬ ਆਪਣਾ ਕੀਤਾ ਹੋਇਆ ਦਾਨ ਪੁੰਨ ਆਪਣੇ ਅੱਗੇ ਵੀ ਚੰਗੇ ਕਰਮ ਲੈ ਕੇ ਆਉਂਦਾ ਵਾ। ਸੋ ਸਾਰਿਆਂ ਨੂੰ ਰਿਕਵੈਸਟ ਆ ਕਿ ਜੇ ਕੋਈ ਚਾਹਵਾਨ ਹੋਵੇ ਇਹਨਾਂ ਦੀ ਹੈਲਪ ਕਰਨ ਦੀ ਤੇ ਉਹ ਸਾਨੂੰ ਕਮੈਂਟ ਕਰ ਸਕਦਾ ਤੇ ਆਪਾਂ ਉਹਨਾਂ ਦੇ ਪਰਿਵਾਰ ਦੀ ਹੈਲਪ ਕਰ ਸਕਦੇ ਹਾਂ। ਮਾਤਾ ਜੀ ਜਿਹੜੀ ਮੈਡੀਸਨ ਲੈਂਦੇ ਆ, ਮ- ਆਪਣੀ ਸਿਰ ਦੀ ਕੈਂਸਰ ਦੀ ਮੈਡੀਸਨ ਲੈਣ ਜਾਂਦੇ ਆ, ਉਹ ਵੀ ਉਹ ਮਤਲਬ ਪਿੰਡ ਦੇ ਵਿੱਚੋਂ ਸੌ ਸੌ, ਦੋ ਸੌ ਦੋ ਸੌ ਰੁਪਇਆ ਇਕੱਠਾ ਕਰਕੇ ਫਿਰ ਉਹ ਮੈਡੀਸਨ ਲੈਣ ਜਾਂਦੇ ਆ। ਤੇ ਫੁਲਕਾ ਪਾਣੀ ਜਿਹੜਾ ਮਾਤਾ ਜੀ ਗੁਰਦੁਆਰਾ ਸਾਹਿਬ ਸ਼ਾਮ ਨੂੰ ਡੇਲੀ ਜਾਂਦੇ ਆ, ਸਵੇਰੇ ਸ਼ਾਮ ਉੱਥੇ ਸੇਵਾ ਕਰਦੇ ਆ, ਸੇਵਾ ਕਰਕੇ ਤੇ ਲੰਗਰ ਲੈ ਕੇ ਆਉਂਦੇ ਆ ਘਰ ਤੇ ਫੁਲਕਾ ਛਕ ਲੈਂਦੇ ਆ। ਇੱਕ ਮਾਤਾ ਜੀ ਦਾ ਵੱਡਾ ਬੇਟਾ ਜੋ ਉਹ ਵੀ ਅੰਮ੍ਰਿਤਧਾਰੀ ਆ, ਉਹ ਵੀ ਪਾਠ ਕਰਦਾ ਆ ਤੇ ਪਾਠ ਗਰਮੀਆਂ 'ਚ ਘੱਟ ਹੋ ਜਾਂਦੇ ਜ਼ਿਆਦਾਤਰ, ਗਰੀਬਾਂ ਨੂੰ ਤੁਹਾਨੂੰ ਪਤਾ ਕੋਈ ਪਾਠੀ ਵੀ ਨਹੀਂ ਸੇਵਾ ਦਿੰਦਾ। ਤੇ ਫਿਰ ਉਹ ਆਟੋ ਕਿਰਾਏ 'ਤੇ ਲੈ ਕੇ ਚਲਾਉਂਦਾ ਵਾ ਤੇ ਆਟੋ ਦਾ ਵੀ ਉਹਨਾਂ ਦੱਸਿਆ ਕਿ ਤਿੰਨ ਸੌ ਰੁਪਈਆ ਡੇਲੀ ਕਿਰਾਇਆ ਦੇਣਾ ਹੁੰਦਾ ਆਟੋ ਦਾ। ਤੇ ਕਈ ਵਾਰ ਇੱਦਾਂ ਦੇ ਹਾਲਾਤ ਵੀ ਹੋ ਜਾਂਦੇ ਲਗਭਗ ਕਿ ਤਿੰਨ ਸੌ ਰੁਪਈਆ ਹੀ ਸਾਰੇ ਦਿਨ ਦਾ ਵੱਟਿਆ ਜਾਂਦਾ, ਉਹ ਵੀ ਤਿੰਨ ਸੌ ਕਿਰਾਏ ਵਾਲੇ ਨੂੰ ਦੇ ਆਉਂਦੇ ਤੇ ਉਹ ਸਾਰੀ ਦਿਹਾੜੀ ਬਾਹਰ ਭੁੱਖੇ ਤਿਹਾਏ ਰਹਿ ਕੇ ਤੇ ਖਾਲੀ ਘਰ ਵਾਪਸ ਆ ਜਾਂਦੇ ਆ। ਤੇ ਉਹਨਾਂ ਦੇ ਵੀ ਛੋਟੇ ਛੋਟੇ ਦੋ ਬੱਚੇ ਆ, ਘਰ ਦੀ ਹਾਲਤ ਜ਼ਿਆਦਾ ਹੀ ਮਾਲੀ ਖਰਾਬ ਆ। ਸੋ ਕਿਰਪਾ ਕਰਕੇ ਰਿਕਵੈਸਟ ਆ, ਹੱਥ ਜੋੜ ਕੇ ਰਿਕਵੈਸਟ ਆ ਕਿ ਬੜਾ ਕੁਛ ਆਪਾਂ ਸ਼ੇਅਰ ਕਰਦੇ, ਬੜਾ ਕੁਛ ਆਪਾਂ ਵੇਖਦੇ ਹਾਂ ਫੇਸਬੁੱਕਾਂ 'ਤੇ, ਇੰਸਟਾਗ੍ਰਾਮ 'ਤੇ, YouTube 'ਤੇ, ਹੈ ਨਾ। ਸੋ ਇਹੋ ਜਿਹੀ ਜ਼ਰੂਰਤਮੰਦ ਚੀਜ਼ਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਰਪਾ ਕਰਕੇ ਕਿਸੇ ਦੀ ਹੈਲਪ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਨੂੰ ਆਪਾਂ ਸਪੋਰਟ ਕਰ ਸਕੀਏ ਤੇ ਪਰਮਾਤਮਾ ਆਪਾਂ ਨੂੰ ਵੀ ਜ਼ਰੂਰ ਸਪੋਰਟ ਕਰੂਗਾ ਇਸੇ ਬਹਾਨੇ। ਸੋ ਕਿਰਪਾ ਕਰਕੇ ਵੀਡੀਓ ਜ਼ਰੂਰ ਵੇਖਿਓ ਸਾਰੀ ਤੇ ਵੀਡੀਓ ਵੇਖ ਕੇ ਜਿਨ੍ਹਾਂ ਨੇ ਹੈਲਪ ਕਰਨੀ ਹੋਵੇ ਉਹ ਕਮੈਂਟ ਵੀ ਕਰ ਸਕਦੇ ਆ। ਤਾਂ ਆਪਣੀ ਕਿਰਤ ਕਮਾਈ 'ਚੋਂ ਆਪਾਂ ਇੱਕ ਇੱਕ ਰੁਪਇਆ, ਦਸ ਦਸ ਰੁਪਏ ਦੇ ਕੇ ਵੀ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਸਾਰੇ। ਸੋ ਕਿਰਪਾ ਕਰਿਓ ਮੇਰੇ ਵੀਰਾ, ਵੀਰ ਤੇ ਭੈਣਾਂ ਤੇ ਮਾਤਾ ਪਿਤਾ ਸਾਰੇ, ਜਿੰਨੇ ਵੀ ਲੋਕ ਆਪਾਂ ਫੇਸਬੁੱਕ ਨਾਲ ਜੁੜੇ ਹੋਏ ਆ, YouTube ਨਾਲ ਜੁੜੇ ਹੋਏ ਆ, ਸੋਸ਼ਲ ਮੀਡੀਆ 'ਤੇ, ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਆ। ਬਾਕੀ I D ਦੇ ਵਿੱਚ ਜੁੜੇ ਹੋਏ ਲੋਕਾਂ ਨੂੰ ਰਿਕਵੈਸਟ ਆ ਕਿ ਪਿਤਾ ਦੇ ਸਮਾਨ ਹੁੰਦੇ ਆ ਸਾਰੇ, ਜਿੰਨੇ ਵੀ ਆਪਣੇ ਨਾਲ ਵੀਰ ਭਰਾ ਜੁੜੇ ਸਾਰੇ ਭਰਾ ਵਾ, ਵੀਰ ਭਰਾ ਵਾ ਆਪਣੇ ਸਾਰੇ। ਤੇ ਕਿਰਪਾ ਕਰਕੇ ਇਨਬਾਕਸ ਦੇ ਵਿੱਚ ਜਾ ਕੇ ਕਮੈਂਟ ਜਾਂ ਕਾਲ ਵਗੈਰਾ ਨਾ ਲਾਇਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤਾਂ ਕਿ ਕਿਸੇ ਦੀ ਹੈਲਪ ਵੀ ਹੋ ਸਕੇ। ਆਪਣੇ ਆਪ ਦੀ ਜਿਹੜੀ ਮਾਨਸਿਕਤਾ ਉਹਨੂੰ ਇੰਨਾ ਥੱਲੇ ਨਾ ਸੁੱਟਿਆ ਕਰੋ ਕਿ ਅਗਲੇ ਨੂੰ ਵੀ ਸ਼ਰਮ ਆ ਜਾਵੇ ਤੇ ਫਿਰ ਇੱਦਾਂ ਮਨੋਬਲ ਟੁੱਟ ਜਾਂਦਾ ਵਾ, ਦਿਲ ਨਹੀਂ ਕਰਦਾ ਅੱਗੇ ਤੋਂ ਵੀਡੀਓ ਪਾਉਣ ਨੂੰ ਇੱਦਾਂ ਕਿ ਲੋਕਾਂ ਦੀ ਸੋਚ ਕਿੱਥੇ ਜਾਣ ਡਈ ਆ। ਸੋ ਕਿਰਪਾ ਕਰਕੇ ਆਪਣੀ ਜਿਹੜੀ ਸੋਚ ਇਹਨੂੰ ਆਪਾਂ ਚੰਗੇ ਬੰਨੇ ਲਾਈਏ, ਮਾੜੇ ਬੰਨੇ ਤਾਂ ਹਰ ਕੋਈ ਲਾ ਲੈਂਦਾ, ਬੜੀ ਸੌਖੀ ਆ ਲਾਉਣੀ। ਸੋ ਇਹਨੂੰ ਵਧੀਆ ਪਾਸੇ ਲਾਉਣਾ ਚਾਹੀਦਾ ਸਾਰਿਆਂ ਨੂੰ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੇ ਤੋਂ ਕੁਛ ਸੇਧ ਲੈ ਸਕਣ, ਕੁਛ ਸਿੱਖ ਸਕਣ।
ਸੋ ਇੰਨਾ ਕੁਝ ਕਹਿੰਦੇ ਹੋਏ ਮੇਰੀ ਕੋਲੋਂ ਕੋਈ ਕਹਿੰਦਿਆਂ ਗਲਤੀ ਹੋਈ ਹੋਵੇ ਤੇ ਮਾਫ ਕਰਨਾ, ਪਰ ਵੀਡੀਓ ਜ਼ਰੂਰ ਵੇਖਣਾ, ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਤੇ ਹੈਲਪ ਵੀ ਜ਼ਰੂਰ ਕਰਨਾ ਪਰਿਵਾਰ ਦੀ, ਤਾਂ ਕਿ ਉਹਨਾਂ ਨੂੰ ਦੋ ਟਾਈਮ ਦੀ ਉਹ ਰੋਟੀ ਸੌਖੀ ਖਾ ਸਕਣ। ਅਸੀਂ ਆਪਣੇ ਵੱਲੋਂ ਜਿੰਨੀ ਹੈਲਪ ਹੋਊਗੀ ਕਰਾਂਗੇ, ਪਰ ਨਾਲ ਤੁਹਾਡੇ ਸਪੋਰਟ ਦੀ ਵੀ ਜ਼ਰੂਰਤ ਆ, ਕਿਉਂਕਿ ਇਕੱਲਾ ਬੰਦਾ ਕੁਛ ਵੀ ਕੋਈ ਨਹੀਂ ਕਰ ਸਕਦਾ। ਸੋ ਬੜੇ ਵੀਰ ਭੈਣ ਇਹੋ ਜਿਹੇ ਹੈਗੇ ਆ ਜਿਹੜੇ ਲੋਕ ਬਹੁਤ ਹੀ ਦਿਲ ਦੇ ਚੰਗੇ ਆ, ਦਾਨੀ ਆ। ਉਹ ਚਾਹੁੰਦੇ ਆ ਕਿ ਸਾਡੀ ਜਿਹੜੀ ਕਿਰਤ ਕਮਾਈ ਆ ਉਹ ਨੇਕ ਜਗ੍ਹਾ 'ਤੇ ਲੱਗੇ। ਸੋ ਰਿਕਵੈਸਟ ਹੈ ਕਿ ਜ਼ਰੂਰ ਸਾਰੇ ਜਾਣੇ ਸਾਥ ਦਿਓ। ਓਕੇ ਜੀ। ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਡਾ ਮਾਤਾ ਜੀ ਗੁਜ਼ਾਰਾ ਕਿੱਦਾਂ ਚੱਲਦਾ? ਤੁਸੀਂ ਆਪਣੇ ਬਾਰੇ ਦੱਸੋ।
ਬਹੁਤ ਔਖਾ ਵਾ ਜੀ, ਪਾਠ ਤੋਂ ਗੁਜ਼ਾਰਾ ਚੱਲਦਾ ਵਾ। ਜੇ ਮਿਲ ਗਿਆ ਤੇ ਲੈ, ਇਹ ਤੇ ਨਹੀਂ ਤੇ ਗੁਰਦੁਆਰੇ ਦੇ ਸਿਰ ਤੇ ਆ।
ਅੱਛਾ। ਹਾਂਜੀ।
ਬਹੁਤ ਔਖਾ,
ਠੀਕ ਹੈ।
ਬਹੁਤ ਪ੍ਰੋਬਲਮ ਆ, ਗਰੀਬੀ ਕਿਸੇ ਨੂੰ ਪਵੇ ਨਾ।
ਹਾਂਜੀ, ਨਹੀਂ ਨਹੀਂ, ਗਰੀਬੀ ਤੇ ਬਹੁਤ ਮਾੜੀ ਆ।
ਹਾਂ, ਗਰੀਬੀ ਬਹੁਤ ਮਾੜੀ।
ਤੇ ਅੰਕਲ ਜੀ ਪਾਠ ਕਰਦੇ ਆਪ?
ਪਾਠ ਹੀ ਕਰਦੇ ਹੈਗੇ।
ਅੱਛਾ, ਪਾਠ ਮਤਲਬ ਮਿਲ ਗਏ ਤੇ ਕਰ ਲੈਣੇ।
ਹਾਂਜੀ। ਮਿਲ ਗਏ ਤੇ ਕਰ ਲਿਆ, ਹੁਣ ਪੰਦਰਾਂ ਦਿਨ ਹੋ ਗਏ ਘਰੇ ਹੀ।
ਅੱਛਾ ਅੱਛਾ।
ਹੁਣ ਖੰਡ ਦੁੱਧ ਤੋਂ ਵੀ ਔਖੇ ਆ।
ਠੀਕ ਆ।
ਹਾਂਜੀ।
ਤੇ ਬੱਚੇ, ਤੁਹਾਡਾ ਬੇਟਾ ਕੰਮ ਨਹੀਂ ਕਰਦਾ, ਨਸ਼ੇ ਕਰਦਾ ਹਨਾ?
ਬੇਟਾ ਕੰਮ ਨਹੀਂ ਕਰਦਾ, ਉਹ ਨਸ਼ਾ ਪੱਤਾ ਕਰੀ ਜਾਂਦਾ।
ਤੇ ਇੱਕ ਪਾਠ ਕਰਦਾ, ਦੂਸਰਾ?
ਦੂਜਾ ਵੀ ਪਾਠ ਕਰਦਾ ਵਿਚਾਰਾ।
ਠੀਕ ਆ ਜੀ, ਚਲੋ।
ਨਾ ਪਾਠ ਮਿਲੇ ਤਾਂ ਦਿਹਾੜੀ ਧੱਪਾ ਕਰਦਾ।
ਠੀਕ ਆ।
ਹਾਂਜੀ।
ਤੇ ਤੁਹਾਡਾ ਮਤਲਬ ਸਾਰੇ ਟੱਬਰ ਦਾ ਖਰਚਾ ਅੰਕਲ ਇਕੱਲੇ ਚੁੱਕਦੇ ਆ ਨਾ ਬਜ਼ੁਰਗ ਅਵਸਥਾ ਦੇ ਵਿੱਚ?
ਹਾਂ, ਕੱਲੇ ਕੱਲੇ ਉਹਨਾਂ ਦੇ ਸਿਰ ਤੇ ਹੀ ਆ।
ਮਤਲਬ ਬਜ਼ੁਰਗ ਹੋਣ ਦੇ ਬਾਵਜੂਦ ਸਾਰਾ ਕੰਮ ਉਹ ਆਪਣੇ ਸਿਰ ਤੇ ਲੈ ਕੇ।
ਹਾਂਜੀ ਹਾਂਜੀ। ਸਾਰਾ ਆਪਣੇ ਸਿਰ ਤੇ ਕੰਮ।
ਠੀਕ ਹੈ। ਤੇ ਤੁਹਾਡੀ ਵੀ ਸਿਹਤ ਠੀਕ ਨਹੀਂ ਰਹਿੰਦੀ?
ਹਾਂਜੀ। ਸਿਹਤ ਫੋੜਾ ਹੀ ਸਿਰ ਦੇ ਵਿੱਚ, ਨਾਲ ਰਸੌਲੀ ਆ ਸਿਰ 'ਤੇ, ਫੋੜਾ ਹੀ ਉਹ ਫਿਸ ਗਿਆ, ਉਹਦੇ ਨਾਲ ਕੈਂਸਰ ਹੋਈ ਸਿਰ।
ਹਾਂਜੀ। ਠੀਕ ਹੈ। ਕੈਂਸਰ ਹੋਈ?
ਕੈਂਸਰ ਹੋਈ ਆ, ਬਹੁਤ ਦਿੱਕਤ ਆ, ਮਤਲਬ ਦਵਾਈ ਖਾ ਲਈ ਤੇ ਤੁਰ ਪਈ ਤੇ ਨਹੀਂ ਤੇ ਬਹੁਤ ਔਖਾ।
ਠੀਕ ਹੈ।
ਹਾਂਜੀ। ਉਹਨੇ ਰੱਖੀ ਨਹੀਂ ਤੇ ਉਦੋਂ ਦੀ ਉਹ ਵਿਚਾਰੀ ਮੇਰੇ ਕੋਲੇ ਆ।
ਹਾਂਜੀ। ਵੀਡੀਓ ਚੱਲ ਰਹੀ।
ਤੇ ਉਹ ਉਹਦਾ ਵੀ ਗੁਜ਼ਾਰਾ ਵੀ ਮੇਰੇ ਸਿਰ ਤੇ ਹੀ ਆ, ਵਿਚਾਰੀ ਵੀ ਸਾਡੇ ਕੋਲ ਹੀ ਰਹਿੰਦੀ ਆ।
ਅੱਛਾ ਅੱਛਾ।
ਵੀ ਸਾਡਾ ਕੰਮ ਧੰਦਾ ਕਰਦੀ ਤੇ ਵਿਚਾਰੀ ਨੂੰ ਰੋਟੀ ਪਾਣੀ ਖਾਂਦੀ ਆ।
ਠੀਕ ਠੀਕ ਆ।
ਬਹੁਤ ਮੁਸ਼ਕਲ ਮਤਲਬ ਗੁਜ਼ਾਰਾ ਵਾ ਸਾਰੇ ਦਾ।
ਵੀ ਸਾਰੇ ਕਰਤਾ ਧਰਤਾ ਤੁਸੀਂ ਆ ਘਰ ਦੇ, ਹਨਾ?
ਹਾਂਜੀ ਹਾਂਜੀ।
ਤੁਹਾਡੇ ਕੋਲ ਜੇ ਰੋਟੀ ਮਿਲ ਜੇ ਤੇ ਤੁਸੀਂ ਖਾ ਲੈਣੀ ਆ।
ਹਾਂ, ਫਿਰ ਸਿਰ ਮੇਰੇ ਨੂੰ ਕੈਂਸਰ ਆ, ਫੋੜਾ ਸੀ ਸਿਰ 'ਚ।
ਅੱਛਾ ਅੱਛਾ।
ਤੇ ਵੱਲੇ ਤੋਂ ਦਵਾਈ ਚੱਲਦੀ ਆ, ਜਦੋਂ ਇੱਥੋਂ ਘੱਲ ਦਿੰਦੇ ਫਿਰ ਦਿੱਲੀ ਘੱਲ ਦਿੰਦੇ, ਜੇ ਨਹੀਂ ਤੰਗੀ ਹੁੰਦੀ ਜ਼ਿਆਦਾ।
ਹਾਂਜੀ।
ਫਿਰ ਦਿੱਲੀਓਂ ਸਰਕਾਰੀ ਹਸਪਤਾਲੋਂ ਮਿਲਦੀ ਆ।
ਵੀ ਐਡੀ ਦੂਰੋਂ ਜਾ ਕੇ ਵੀ ਤੁਸੀਂ ਸਰਕਾਰੀ ਹਸਪੀਟਲੋਂ ਲੈਣੀ ਹਨਾ?
ਬਹੁਤ ਔਖਾ ਵਾ ਕੰਮ ਵੀ ਮੈਂ ਇਸ ਤਰ੍ਹਾਂ ਮੰਜੇ ਤੇ ਹੀ ਆ, ਜੇ ਸੇਵਾ ਕਰਕੇ ਆਣ ਕੇ ਆਰਾਮ ਨਾਲ ਤੇ ਦਵਾਈ ਪਾਣੀ ਖਾ ਕੇ ਤੁਰਦੀ ਮਾੜਾ ਮੋਟਾ।
ਠੀਕ ਆ।
ਹਾਂਜੀ।
ਤੇ ਬੱਚੇ, ਤੁਹਾਡੀ ਦੋਹਤੀ ਆ ਜਿਹੜੀ ਅ, ਮਤਲਬ ਛੋਟੀ ਜਿਹੀ ਬੱਚੀ, ਇਹ ਸਾਰਾ ਕੰਮ ਸੰਭਾਲਦੀ ਹੈ ਨਾ?
ਹਾਂ, ਇਹ ਸਾਰਾ ਘਰ ਦਾ ਕੰਮ ਸੰਭਾਲਦੀ ਵਿਚਾਰੀ।
ਤੁਹਾਡੇ ਲਾਗੇ ਆਸਰਾ ਵਾ ਛੋਟਾ, ਹਨਾ?
ਇਹ ਆਸਰਾ ਮੇਰਾ।
ਠੀਕ ਆ। ਤੇ ਇਹ ਤੁਹਾਡਾ ਪੋਤਰਾ ਜਿਹੜੀ ਮੰਮੀ ਛੱਡ ਕੇ ਚਲ ਗਈ ਆ?
ਹਾਂ, ਇਹ ਮੈਨੂੰ ਛੱਡ ਕੇ ਚਲੀ ਗਈ ਹੈ ਜੀ।
ਇਹ ਦੋ ਸਾਲ ਦਾ ਜੇ?
ਢਾਈ ਸਾਲ ਦਾ ਹੋ ਗਿਆ ਹੈ।
ਢਾਈ ਸਾਲ ਦਾ, ਠੀਕ ਆ।
ਹਾਂਜੀ।
ਇੱਥੇ ਇਹਨਾਂ ਦਾ ਆਪਣੇ ਅੰਦਰ ਦੇ ਵਿੱਚ ਹੀ, ਰੂਮ ਦੇ ਵਿੱਚ ਹੀ ਕਿਚਨ ਦਾ ਕੰਮ ਆ ਤੇ ਗੁਜ਼ਾਰਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਕਿ ਬਿਲਕੁਲ ਸਪੇਸ ਨਹੀਂ ਹੈਗੀ। ਇੱਥੇ ਹੀ ਰੋਟੀ ਪਾਣੀ ਕਰਦੇ, ਇੱਥੇ ਹੀ ਸੌਂਦੇ ਆ ਤੇ ਬੱਚੇ ਵੀ ਬੀਬੀ ਜੀ ਆਪ ਹੀ ਸੰਭਾਲਦੇ ਆ। ਬਹੁਤ ਜ਼ਿਆਦਾ ਗਰੀਬੀ, ਇਹਨਾਂ ਨੂੰ ਹੈਲਪ ਦੀ ਬਹੁਤ ਜ਼ਿਆਦਾ ਲੋੜ ਆ। ਘਰ ਵੀ ਇਹਨਾਂ ਦੇ ਮਤਲਬ ਨੋਰਮਲ ਜਿਹਾ ਜਿੰਨਾ ਕੁ ਬਣਿਆ ਵਿਚਾਰਿਆਂ ਦਾ। ਇਹ ਗਰੀਬੀ ਦੇ ਹਾਲਾਤ। ਛੋਟੇ ਛੋਟੇ ਬੱਚੇ, ਦੋ ਧੀ ਕੋਲ ਰਹਿੰਦੀ ਇਹਨਾਂ ਦੀ, ਉਹੀ ਕੰਮ ਕਰਦੀ ਹੈ। ਮਤਲਬ ਗੁਜ਼ਾਰਾ ਵਜ਼ਾਰਾ ਚੱਲਦਾ ਵਿਚਾਰਿਆਂ ਦਾ ਮਸਾਂ ਹੀ। ਇਹ ਇਹਨਾਂ ਦੇ ਕਮਰੇ ਆ ਵੱਡੇ ਬੇਟੇ ਦੇ, ਇਹਨਾਂ ਨੇ ਵੀ ਆਪਣਾ ਪਰਿਵਾਰ ਪਾਲਣਾ ਹੁੰਦਾ। ਇਹਨਾਂ ਦੇ ਵੀ ਮਾਲੀ ਹਾਲਾਤ ਕੁਛ ਇੱਦਾਂ ਦੇ ਹੀ ਆ। ਵੇਖ ਸਕਦੇ ਤੁਸੀਂ, ਘਰ ਪਲਸਤਰ ਵੀ ਨਹੀਂ ਆ ਬਿਲਕੁਲ। ਤੇ ਇੱਦਾਂ ਹੀ ਇਹਨਾਂ ਦਾ ਵੀ ਇੱਧਰ ਆਪਣਾ ਗੁਜ਼ਾਰਾ ਵਜ਼ਾਰਾ ਟਾਈਮ ਪਾਸ ਆਪਣਾ ਕਰਦੇ ਆ। ਰੋਟੀ ਪਾਣੀ ਵਾਸਤੇ ਵੀ ਇਹਨਾਂ ਦੀ ਹੈਲਪ ਨੂੰ ਬਹੁਤ ਜ਼ਿਆਦਾ ਇਹਨਾਂ ਨੂੰ ਲੋੜ ਹੈਲਪ ਦੀ, ਮਦਦ ਇਹਨਾਂ ਦੀ ਜ਼ਰੂਰ ਕੀਤੀ ਜਾਵੇ। ਇਹ ਬੱਚੇ ਮਾਸੂਮ ਇਹਨਾਂ ਦੇ ਤਿੰਨ। ਇੱਧਰ ਆ ਜਾਓ ਬੱਚੇ, ਇੱਧਰ ਆਓ, ਚਲੋ। ਇਹ ਇਹਨਾਂ ਦੇ ਦੋ ਬੱਚੇ, ਦੋ ਗੁੱਡੀਆਂ, ਇੱਕ ਬੇਟਾ ਤੇ ਇਹ ਉਹਨਾਂ ਦੇ ਮਿਸਿਜ ਆ। ਘਰ ਦਾ ਇੱਥੋਂ ਤੱਕ ਕਿ ਗੇਟ ਵੀ ਨਹੀਂ ਹੈਗਾ ਤੇ ਕੰਧਾਂ ਕੰਧਾਂ ਤੋਂ ਹੀ ਵੇਖ ਸਕਦੇ ਆ, ਬਿਲਕੁਲ ਹੀ ਵਿਚਾਰਿਆਂ ਨੇ ਆਪਣੀ ਮਤਲਬ ਕਿ ਲਾਇਆ ਹੋਇਆ ਵਾ ਗੁਜ਼ਾਰੇ ਵਾਸਤੇ ਕਿ ਸਾਨੂੰ ਕੋਈ ਵੇਖ ਨਾ ਸਕੇ, ਕਿਉਂਕਿ ਘਰ ਵਿੱਚ ਜਵਾਨ ਬੇਟੀ ਰਹਿੰਦੀ ਹੈ ਤੇ ਫਿਰ ਸੇਫਟੀ ਵੀ ਤੁਹਾਨੂੰ ਪਤਾ, ਸੜਕ ਦੇ ਉੱਪਰ ਹੀ ਬਿਲਕੁਲ ਘਰ ਆ ਤੇ ਬਹੁਤ ਔਖਾ ਕੰਮ ਆ। ਤੇ ਆਪਾਂ ਨੂੰ ਪਤਾ ਲੱਗਾ ਇਹਨਾਂ ਬਾਰੇ ਤੇ ਮੈਂ ਜ਼ਰੂਰ ਆਈ ਹਾਂ ਇਸੇ ਕੰਮ ਲਈ ਕਿ ਵੀਰ ਜੀ ਉਹਨਾਂ ਨੂੰ ਦੱਸੂੰਗੀ। ਸੋ ਵੇਖ ਸਕਦੇ ਇਹਨਾਂ ਦੇ ਘਰ ਦੀ ਚਾਰ ਦੀਵਾਰੀ, ਆਲਾ ਦੁਆਲਾ ਵੀ ਬਿਲਕੁਲ ਹੀ ਟੁੱਟਾ ਹੋਇਆ, ਕੁਛ ਹੈ ਨਹੀਂ ਕੁਝ ਵੀ, ਬਹੁਤ ਮਾੜੇ ਹਾਲਾਤ ਵਾ।
ਅਤੇ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਹਾਂਜੀ, ਇਹ ਹੈਗੇ ਦੀਦੀ ਜਿਨ੍ਹਾਂ ਦੇ ਹਸਬੈਂਡ, ਮਤਲਬ ਮਾਤਾ ਜੀ ਦੇ ਵੱਡੇ ਬੇਟੇ, ਉਹ ਵੀ ਪਾਠ ਕਰਦੇ ਆ ਅਤੇ ਕਦੀ ਕਦੀ ਜਦੋਂ ਪਾਠ ਨਹੀਂ ਮਿਲਦਾ ਉਦੋਂ ਫਿਰ ਆਟੋ ਰਿਕਸ਼ਾ ਚਲਾ ਲੈਂਦੇ।
ਕਹੋ ਆਪੇ ਉਦੋਂ
ਬਾਕੀ ਇਹ ਤੁਹਾਨੂੰ ਦੱਸ ਦਿੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੋਲ ਕੇ ਦੱਸ।
ਹਾਂਜੀ, ਤੁਹਾਡੇ ਘਰ ਵਾਲੇ ਕੀ ਕਰਦੇ?
ਜਦੋਂ ਪਾਠ ਹੁੰਦੇ ਤਾਂ ਪਾਠ ਕਰ ਲੈਂਦੇ, ਨਹੀਂ ਤਾਂ ਰਿਕਸ਼ਾ ਚਲਾਉਂਦੇ ਆ।
ਠੀਕ ਆ।
ਬੈਟਰੇ ਵਾਲਾ, ਅਤੇ ਗਰਮੀਆਂ 'ਚ ਤਾਂ ਬਿਲਕੁਲ ਪਾਠ ਨਹੀਂ ਹੁੰਦੇ।
ਹਾਂਜੀ, ਗਰਮੀ 'ਚ ਘੱਟ ਜਾਂਦੇ।
ਹਾਂਜੀ।
ਅਤੇ ਫਿਰ ਆਟੋ ਰਿਕਸ਼ਾ ਵਾਲਾ ਵੀ ਸਾਰਾ ਦਿਨ ਵੀ?
ਹਾਂਜੀ, ਸਾਰਾ ਦਿਨ ਬਾਤ ਹੈ।
ਹਾਂ, ਵੀ ਤਿੰਨ ਸੌ ਰੁਪਈਆ ਉਹਨਾਂ ਨੂੰ
ਤਿੰਨ ਸੌ
ਗਰਮੀ ਦੇ ਵਿੱਚ
ਦੇਣਾ।
ਰੁਪਏ।
ਤਿੰਨ ਸੌ ਰੁਪਇਆ
ਤਿੰਨ ਸੌ ਰੁਪਏ ਉਹਨਾਂ ਨੂੰ ਦੇਣਾ ਪੈਂਦਾ ਜਿੰਨਾਂ ਦੀ ਗੱਡੀ ਆ।
ਕਿਰਾਏ 'ਤੇ।
ਹਾਂਜੀ।
ਅਤੇ ਮਤਲਬ ਇਹ ਕਹਿੰਦੇ ਵੀ ਕਦੀ ਕਦੀ ਤਿੰਨ ਸੌ ਰੁਪਈਆ ਵੀ ਨਹੀਂ ਘਰ ਲਈ ਸਾਡੇ ਲਈ ਬਚਦਾ, ਮਤਲਬ ਜਿਹੜੇ ਕਿਰਾਏ ਵਾਲੇ ਹੁੰਦੇ ਉਹ ਦੇ ਕੇ ਆ ਜਾਂਦੇ ਆ।
ਹਾਂ, ਨਹੀਂ ਬਚਦਾ। ਹਾਂ।
ਅਤੇ ਇਹ ਇਹਨਾਂ ਦੇ ਬੱਚੇ ਆ ਦੋ, ਟਵਿੰਸ ਆ ਇਹਨਾਂ ਦੇ ਬੱਚੇ, ਬੇਟੀਆਂ ਟਵਿੰਸ ਆ ਅਤੇ ਇੱਕ ਬੇਟਾ ਇਹਨਾਂ ਦਾ।
ਹਾਂ।
ਗੁਜ਼ਾਰਾ ਇਹਨਾਂ ਦਾ ਵੀ ਬਹੁਤ ਔਖਾ ਅਤੇ ਘਰ ਬਾਰ ਇਹਨਾਂ ਦਾ ਵੀ ਇੱਦਾਂ। ਬਾਕੀ ਮਾਤਾ ਜੀ ਤੁਹਾਨੂੰ ਇਹਨਾਂ ਬਾਰੇ ਦੱਸ ਦਿੰਦੇ ਆ।
ਹਾਂ। ਉਹੀ ਨਾ, ਬਹੁਤ ਔਖਾ ਵਾ ਜੀ। ਤੁਹਾਨੂੰ ਪਤਾ ਕਦੀ ਪਾਠ ਮਿਲਦਾ, ਕਦੀ ਨਹੀਂ ਮਿਲਦਾ। ਹੁਣ ਗਰਮੀ ਤੇ ਵੈਸੇ ਹੀ ਬੰਦ ਹੋ ਜਾਂਦੇ ਪਾਠ।
ਹਾਂਜੀ।
ਤੇ ਟੈਂਪੂ ਚਲਾਉਂਦਾ ਬੈਟਰੀ ਵਾਲਾ, ਚੱਲ ਤਿੰਨ ਸੌ ਰੁਪਈਆ ਉਹ ਲੈ ਲੈਂਦੇ ਆ, ਜੇ ਬਚ ਗਿਆ ਲੈ ਆ ਘਰ, ਨਾ ਬਚਿਆ ਤਾਂ ਨਾ ਸਹੀ।
ਹਾਂਜੀ, ਕਦੀ ਕਦੀ ਕਹਿੰਦੇ ਕਿ ਪਰਿਵਾਰ ਨੂੰ।
ਤੇ ਬੜਾ ਔਖਾ ਗੁਜ਼ਾਰਾ। ਤੇ ਛੋਟੇ ਛੋਟੇ ਬੱਚੇ ਆ, ਬਹੁਤ ਔਖਾ ਵਾ।
ਹਾਂਜੀ।
ਤਿੰਨ ਬੱਚੇ ਆ ਮੇਰੇ ਬੇਟੇ ਦੇ।
ਠੀਕ ਆ।
ਨਸ਼ਾ ਪੱਤਾ ਮੇਰਾ ਇਹ ਵੱਡਾ ਬੇਟਾ ਕੋਈ ਨਹੀਂ ਕਰਦਾ।
ਮਤਲਬ ਪਾਠ ਕਰਦੇ ਆ, ਪਾਠ ਪੂਜਾ ਅੰਮ੍ਰਿਤਧਾਰੀ ਆ ਨਾ?
ਹਾਂ, ਪਾਠ ਕਰਦੇ ਆ, ਅੰਮ੍ਰਿਤਧਾਰੀ ਆ।
ਅੰਮ੍ਰਿਤਧਾਰੀ ਪਾਠ ਕਰਦੇ ਆ।
ਹਾਂ, ਪਾਠ ਕਰਦੇ ਆ।
ਆਪਣੀ ਕਿਰਤ ਕਰਕੇ ਬੱਚੇ ਪਾਲਦੇ ਆ ਆਪਣੇ, ਪਰ ਗਰੀਬੀ 'ਚ ਕਿਰਤ ਕਰਨੀ ਇੱਦਾਂ ਬਹੁਤ ਮੁਸ਼ਕਲ ਆ।
ਕਿਰਤ ਪਾਰ ਕਰਕੇ ਬੱਚਿਆਂ ਨੂੰ। ਹਾਂ, ਬਹੁਤ ਔਖਾ ਵਾ, ਬਹੁਤ ਜ਼ਿਆਦਾ।
ਹਾਂਜੀ।
ਹਾਂਜੀ।
ਸੋ ਇਹਨਾਂ ਦੀ ਮਦਦ ਵੱਧ ਤੋਂ ਵੱਧ ਇਹਨਾਂ ਦੀ ਪਰਿਵਾਰ ਦੀ ਕੀਤੀ ਜਾਵੇ, ਕਿਉਂਕਿ ਬਹੁਤ ਹਾਲਾਤ ਇਹਨਾਂ ਦੇ ਤਰਸਯੋਗ ਆ ਅਤੇ ਲੋੜ ਦੀ ਬਹੁਤ ਜ਼ਿਆਦਾ, ਇਹਨਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਆ।
ਹਾਂ।